Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜਦੋਂ ਬਸੰਤ ਰੁੱਤ ਆਉਂਦੀ ਹੈ ਤਾਂ ਹਰ ਪਾਸੇ ਇੱਕ ਮਤਲਬ ਇੱਕ ਵੱਖਰੀ ਹੀ ਤਾਜ਼ਗੀ ਹੁੰਦੀ ਹੈ, ਇੱਕ ਨਵੀਂ ਐਨਰਜੀ।
ਹਾਂਜੀ, ਬਿਲਕੁਲ।
ਤੇ ਅੱਜ ਸਾਡੇ ਕੋਲ guru nanak ਸਾਹਿਬ ਜੀ ਦਾ raag basant ਵਿੱਚ ਇੱਕ ਸ਼ਬਦ ਹੈ, ਜਿਸ ਦੀ ਸ਼ੁਰੂਆਤ ਹੀ ਇਸੇ ਅਹਿਸਾਸ ਨਾਲ ਹੁੰਦੀ ਹੈ, rut aayee saras basant ਮਾਹਿ।
ਹੂੰ ਹੂੰ ਬਿਲਕੁਲ, ਪਰ ਇਹ ਗੱਲ ਸਿਰਫ ਕੀ ਕਹਿੰਦੇ ਨੇ ਬਾਹਰੀ ਮੌਸਮ ਦੀ ਨਹੀਂ ਹੈ।
ਅੱਛਾ।
ਇਹ ਸ਼ਬਦ ਤਾਂ ਇੱਕ ਅੰਦਰੂਨੀ ਬਸੰਤ ਦੀ ਗੱਲ ਕਰਦਾ ਹੈ, ਇੱਕ ਸਦੀਵੀ ਖੇੜੇ ਦੀ, ਇੱਕ ਸਦੀਵੀ ਖੁਸ਼ੀ ਦੀ, ਕਿ ਜਿਹੜੇ ਪਰਮਾਤਮਾ ਦੇ ਪ੍ਰੇਮ ਚਾਏ ਦੇ ਰੰਗ ਵਿੱਚ ਰੰਗੇ ਜਾਂਦੇ ਨੇ, ਰੰਗ ਰਾਤੇ ਰਵੇ, ਉਹਨਾਂ ਲਈ ਤਾਂ ਹਰ ਪਲ ਹੀ ਬਸੰਤ ਹੈ, rut aayee saras basant ਮਾਹਿ।
ਹੂੰ ਹਾਂ।
ਪਰ ਉਹ ਗੁਰੂ ਸਾਹਿਬ ਇੱਕ ਸਵਾਲ ਵੀ ਕਰ ਰਹੇ ਹਨ, ਆ ਕਿਸ ਪੂਜ ਚੜਾਵੋਂ ਲਗੋਂ ਪਾਏ, ਕਿ ਮੈਂ ਕਿਹੜੀ ਚੀਜ਼ ਦੀ ਭੇਟ ਕਰਾਂ, ਕਿਸ ਪੂਜ ਚੜਾਵੋਂ, ਤਾਂ ਕਿ ਮੈਂ ਵੀ ਪਰਮਾਤਮਾ ਦੀ ਚਰਨੀ ਲੱਗ ਪਵਾਂ, ਲਗੋਂ ਪਾਏ, ਭਾਵ ਮੈਨੂੰ ਵੀ ਪਰਮਾਤਮਾ ਦੇ ਪ੍ਰੇਮ ਚਾਏ ਦੇ ਰੰਗ ਵਿੱਚ ਰੰਗੇ ਜਾਣ ਦਾ ਅਹਿਸਾਸ ਮਹਿਸੂਸ ਹੋਵੇ।
ਇਹ ਸਵਾਲ ਬੜਾ ਸਿੱਧਾ ਜਿਹਾ ਹੈ।
ਹਾਂ, ਹੈ ਤਾਂ, ਪਰ ਗੁਰੂ ਸਾਹਿਬ ਇਸ ਸਵਾਲ ਦਾ ਬਹੁਤ ਡੂੰਘਾ ਜਵਾਬ ਦਿੰਦੇ ਨੇ।
ਕੀ?
ਤੇਰਾ ਦਾਸਨ ਦਾ ਦਾਸਾ ਕਹੋ ਰਾਏ।
ਤੇਰੇ ਸੇਵਕਾਂ ਦਾ ਵੀ ਸੇਵਕ?
ਹਾਂਜੀ, ਹੇ ਪ੍ਰਭੂ, ਮੈਂ ਤੇਰੇ ਸੇਵਕਾਂ ਦਾ ਵੀ ਸੇਵਕ ਕਹਾਵਾਂ। ਤੇ ਫਿਰ ਅੱਗੇ ਉਹ ਇਸ ਗੱਲ ਤੇ ਮੋਹਰ ਲਾ ਦਿੰਦੇ ਨੇ, ਜਗ ਜੀਵਨ ਜੁਗਤ ਨਾ ਮਿਲੇ ਕਾਏ।
ਮਤਲਬ ਹੋਰ ਕੋਈ ਰਾਹ ਹੈ ਹੀ ਨਹੀਂ।
ਕੋਈ ਹੋਰ ਢੰਗ, ਕੋਈ ਹੋਰ ਜੁਗਤੀ ਹੈ ਹੀ ਨਹੀਂ।
ਪਰ ਇਹ ਗੱਲ ਕਈਆਂ ਨੂੰ ਸ਼ਾਇਦ ਬਹੁਤ ਜ਼ਿਆਦਾ ਸਧਾਰਨ ਲੱਗੇ। ਸਿਰਫ ਸੇਵਾ ਨਾਲ ਇੰਨੀ ਉੱਚੀ ਅਧਿਆਤਮਿਕ ਅਵਸਥਾ, ਇੰਨਾ ਪੱਕਾ ਦਾਅਵਾ ਕਿਉਂ?
ਸਵਾਲ ਬਹੁਤ ਵਾਜਬ ਹੈ, ਪਰ ਇਸ ਦਾਅਵੇ ਪਿੱਛੇ ਇੱਕ ਬਹੁਤ ਵੱਡਾ ਫਲਸਫਾ ਹੈ ਜਿਹੜਾ ਅਗਲੀ ਹੀ ਤੁਕ ਵਿੱਚ ਸਾਹਮਣੇ ਆ ਜਾਂਦਾ ਹੈ।
ਕਿਹੜੀ ਤੁਕ?
ਤੇਰੀ ਮੂਰਤ ਏਕਾ ਬਹੁਤ ਰੂਪ। ਤੇਰੀ ਮੂਰਤ ਇੱਕ ਹੈ, ਪਰ ਰੂਪ ਬਹੁਤ ਸਾਰੇ ਨੇ।
ਹਾਂ।
ਹੇ ਪਰਮਾਤਮਾ, ਤੇਰਾ ਅਸਲ ਸਰੂਪ ਇੱਕ ਹੈ, ਪਰ ਤੂੰ ਅਨੇਕਾਂ ਰੂਪਾਂ ਵਿੱਚ ਹਰ ਥਾਂ, ਹਰ ਜੀਵ ਵਿੱਚ ਮੌਜੂਦ ਹੈ।
ਇੱਕ ਮਿੰਟ, ਤਾਂ ਕੀ ਇਸ ਦਾ ਮਤਲਬ ਇਹ ਹੈ ਕਿ ਜੇ ਰੱਬ ਹਰ ਕਿਸੇ ਵਿੱਚ ਹੈ ਤਾਂ ਲੋਕਾਂ ਦੀ ਸੇਵਾ ਕਰਨਾ ਸਿਰਫ ਇੱਕ ਚੰਗਾ ਕੰਮ ਨਹੀਂ, ਸਿਰਫ ਸਮਾਜ ਸੇਵਾ ਨਹੀਂ, ਸਗੋਂ ਇਹ ਸਿੱਧੀ ਪੂਜਾ ਦਾ ਇੱਕ ਰੂਪ ਬਣ ਜਾਂਦਾ ਹੈ? ਕਿ ਇਹੀ ਮੂਲ ਵਿਚਾਰ ਹੈ?
ਬਿਲਕੁਲ ਸਹੀ। ਸੇਵਾ ਹੀ ਅਸਲ ਪੂਜਾ ਹੈ। ਇਸ ਸ੍ਰਿਸ਼ਟੀ ਦੇ ਕਣ ਕਣ ਵਿੱਚ ਵਸਦੇ ਪਰਮਾਤਮਾ ਨਾਲ ਇੱਕ ਸਿੱਧਾ ਸੰਵਾਦ ਹੈ। ਅ, ਭਾਈ ਕਨ੍ਹਈਆ ਜੀ ਦੀ ਸਾਖੀ ਯਾਦ ਆਉਂਦੀ ਹੈ?
ਹਾਂ, ਜੋ ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸਨ।
ਕਿਉਂਕਿ ਉਹਨਾਂ ਨੂੰ ਸਾਰਿਆਂ ਵਿੱਚ ਉਹੀ ਇੱਕ ਰੱਬ ਦਿਸਦਾ ਸੀ।
ਵਾਹ!
ਕਿਉਂਕਿ ਪਰਮਾਤਮਾ ਹਰ ਥਾਂ, ਹਰ ਕਣ ਵਿੱਚ ਹੈ, ਤਾਂ ਫਿਰ ਕਿਸੇ ਹੋਰ ਅੱਗੇ ਭੇਟਾ ਚੜ੍ਹਾਉਣ ਦਾ ਕੀ ਲਾਭ? ਇਸ ਲਈ ਗੁਰੂ ਸਾਹਿਬ ਅੱਗੇ ਕਹਿ ਰਹੇ ਹਨ ਕਿ ਕਿਸ ਪੂਜ ਚੜਾਵੋਂ ਦਿਉ ਧੂਪ, ਕਿਸੇ ਹੋਰ ਦੇ ਅੱਗੇ ਭੇਟਾ ਪੂਜ ਚੜ੍ਹਾਉਣ ਦਾ ਕੀ ਲਾਭ?
ਤੇ ਪਰਮਾਤਮਾ ਦੀ ਬੇਅੰਤਤਾ ਦੀ ਭਾਵ ਨੂੰ ਹੋਰ ਅੱਗੇ ਵਧਾਉਂਦੇ ਹੋਏ ਗੁਰੂ ਸਾਹਿਬ ਕਹਿ ਰਹੇ ਹਨ ਕਿ ਤੇਰਾ ਅੰਤ ਨਾ ਪਾਇਆ ਕਹਾਂ ਪਾਏ। ਹੇ ਪਰਮਾਤਮਾ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ।
ਤੇ ਜੇ ਪਰਮਾਤਮਾ ਹਰ ਥਾਂ ਵਿੱਚ ਹੈ, ਹਰ ਸਮੇਂ ਤੋਂ ਹੈ, ਤਾਂ ਫਿਰ ਉਹ ਸਾਰੀਆਂ ਤੀਰਥ ਯਾਤਰਾ, ਸ਼ੁਭ ਅਸ਼ੁਭ ਸਮੇਂ ਦੇਖਣ ਦਾ ਕੀ ਮਤਲਬ ਰਹਿ ਗਿਆ? ਇਸੇ ਕਰਕੇ ਅਗਲੀ ਤੁਕ ਹੈ, ਤੇਰੇ ਸੱਠ ਸੰਵਤ ਸਭ ਤੀਰਥਾਂ।
ਹਿੰਦੂ ਫਲਸਫੇ ਦੇ ਮੰਨੇ ਹੋਏ ਸੱਠ ਸ਼ੁਭ ਸਾਲ ਦਾ ਚੱਕਰ ਤੇ ਸਾਰੇ ਤੀਰਥ।
ਹਾਂ, ਗੁਰੂ ਸਾਹਿਬ ਕਹਿੰਦੇ ਨੇ ਕਿ ਤੇਰਾ ਸਚ ਨਾਮ ਪਰਮੇਸ਼ਵਰਾ, ਇਹ ਮੇਰੇ ਲਈ ਸਾਰੇ ਸੱਠ ਸ਼ੁਭ ਸਾਲ ਨੇ ਤੇ ਤੇਰਾ ਨਾਮ ਜਪਣਾ ਹੀ ਸਾਰੇ ਤੀਰਥਾਂ ਦਾ ਇਸ਼ਨਾਨ ਹੈ। ਉਹਨਾਂ ਨੇ ਅਧਿਆਤਮਿਕਤਾ ਨੂੰ ਸਮੇਂ ਤੇ ਸਥਾਨ ਦੀਆਂ ਬੰਦਿਸ਼ਾਂ ਤੋਂ ਮਤਲਬ ਪੂਰੀ ਤਰ੍ਹਾਂ ਆਜ਼ਾਦ ਕਰ ਦਿੱਤਾ।
ਇਹ ਵਿਚਾਰ ਤਾਂ japjisahib ਦੇ ਸ਼ਬਦ ਥਿਤਵਾਰ ਨ ਜੋਗੀ ਜਾਣੀ ਰੁੱਤ ਮਾਹੁ ਨ ਕੋਈ ਨਾਲ ਬਿਲਕੁਲ ਮਿਲਦਾ ਹੈ।
ਬਿਲਕੁਲ ਸਹੀ। ਪਰ ਇਸ ਸ਼ਬਦ 'ਚ ਇੱਕ ਹੋਰ ਦਿਲਚਸਪ ਮੋੜ ਵੀ ਹੈ, ਇੱਕ ਵਿਰੋਧਾਭਾਸ, ਜਿਹਨੂੰ ਅੰਗਰੇਜ਼ੀ ਵਿੱਚ ਕੰਟਰਡਿਕਟਰੀ ਥਾਟਸ ਵੀ ਕਹਿੰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ, ਤੇਰੀ ਗਤ ਅਵਿਗਤ ਨਹੀਂ ਜਾਣੀਏ।
ਹਾਂ, ਕਿ ਤੇਰੇ ਅਸਲ ਸਰੂਪ ਨੂੰ ਤਾਂ ਪੂਰੀ ਤਰ੍ਹਾਂ ਜਾਣਿਆ ਹੀ ਨਹੀਂ ਜਾ ਸਕਦਾ। ਤਾਂ ਫਿਰ ਜੇ ਅਸੀਂ ਉਸ ਨੂੰ ਸਮਝ ਹੀ ਨਹੀਂ ਸਕਦੇ, ਤਾਂ ਫਿਰ ਉਸ ਦੀ ਉਸਤਤ ਕਿਵੇਂ ਕਰੀਏ? ਇਹ ਤਾਂ ਬਹੁਤ ਵੱਡਾ ਸਵਾਲ ਹੈ।
ਇਹ ਅਧਿਆਤਮਿਕ ਸਫ਼ਰ ਦਾ ਸਭ ਤੋਂ ਵੱਡਾ ਸਵਾਲ ਹੈ ਸ਼ਾਇਦ, ਪਰ ਗੁਰੂ ਸਾਹਿਬ ਇਸ ਦਾ ਬਹੁਤ ਹੀ ਮਤਲਬ ਖੂਬਸੂਰਤ ਹੱਲ ਦਿੰਦੇ ਨੇ।
ਕੀ ਉਹ?
ਅਣਜਾਣਤ ਨਾਮ ਵਖਾਣੀਏ।
ਅਣਜਾਣਤ ਮਤਲਬ ਬਿਨਾਂ ਜਾਣੇ?
ਹਾਂ, ਬਿਨਾਂ ਪੂਰੀ ਤਰ੍ਹਾਂ ਜਾਣੇ ਵੀ ਉਸ ਦੇ ਗੁਣ ਗਾਉਣੇ ਸ਼ੁਰੂ ਕਰੋ। ਪੂਰਨ ਗਿਆਨ ਦੀ ਉਡੀਕ ਨਾ ਕਰੋ, ਸ਼ਰਧਾ ਤੇ ਪ੍ਰੇਮ ਨਾਲ ਸਫ਼ਰ ਸ਼ੁਰੂ ਕਰੋ।
ਜੇ ਪੂਰੀ ਸਮਝ ਦੀ ਉਡੀਕ ਕਰਦੇ ਰਹੇ, ਫਿਰ ਤਾਂ ਸਫ਼ਰ ਸ਼ੁਰੂ ਹੀ ਨਹੀਂ ਹੋਣਾ।
ਬਿਲਕੁਲ ਸਹੀ। ਇਹ ਅਣਜਾਣਤ ਨਾਮ ਵਖਾਣੀਏ ਵਾਲੀ ਗੱਲ ਦਾਸਨ ਦਾਸਾ ਵਾਲੀ ਗੱਲ ਨੂੰ ਹੋਰ ਪੱਕਾ ਕਰਦੀ ਆ।
ਕਿਵੇਂ?
ਦੇਖੋ, ਜੇ ਪਰਮਾਤਮਾ ਦੇ ਅਸਲ ਸਰੂਪ ਨੂੰ ਸਮਝਿਆ ਨਹੀਂ ਜਾ ਸਕਦਾ, ਤਾਂ ਸਭ ਤੋਂ ਵਧੀਆ ਤੇ ਅਮਲੀ ਰਾਹ ਇਹੀ ਹੈ ਕਿ ਉਸ ਦੀ ਬਣਾਈ ਸ੍ਰਿਸ਼ਟੀ, ਉਸ ਦੇ ਬਣਾਏ ਹੋਏ ਜੀਵਾਂ, ਮਨੁੱਖਾਂ ਦੀ ਸੇਵਾ ਕੀਤੀ ਜਾਵੇ।
ਵਾਹ, ਇਹ ਦੋਵਾਂ ਤੁਕਾਂ ਕਿੰਨੀ ਖੂਬਸੂਰਤੀ ਨਾਲ ਇੱਕ ਦੂਸਰੇ ਨਾਲ ਜੁੜਦੀਆਂ ਹਨ।
ਤੇ ਅੰਤ ਵਿੱਚ ਗੁਰੂ ਸਾਹਿਬ ਦੀ ਨਿਮਰਤਾ ਦੇਖਣ ਵਾਲੀ ਹੈ।
ਹਾਂਜੀ, ਉਹ ਇਸ ਸਾਰੇ ਕ੍ਰਾਂਤੀਕਾਰੀ ਵਿਚਾਰ ਦਾ ਸਿਹਰਾ ਆਪਣੇ ਸਿਰ ਨਹੀਂ ਲੈਂਦੇ।
ਉਹ ਕਹਿੰਦੇ ਨੇ, ਨਾਨਕ ਵਿਚਾਰਾ ਕਿਆ ਕਹੇ, ਸਭ ਲੋਕ ਸਲਾਹੈ ਏਕਸ ਹੈ। ਮਤਲਬ ਮੈਂ ਤਾਂ ਇੱਕ ਵਿਚਾਰਾ ਹਾਂ, ਇਹ ਵਿਚਾਰ ਸਿਰਫ ਮੇਰੇ ਹੀ ਨਹੀਂ ਹਨ, ਨਾਨਕ ਵਿਚਾਰਾ ਕਿਆ ਕਹੇ, ਬਲਕਿ ਸਾਰੇ ਲੋਕ ਵੀ ਉਸੇ ਇੱਕ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਸਭ ਲੋਕ ਸਲਾਹੈ ਏਕਸ ਹੈ।
ਨਾਲ ਇਹ ਵੀ ਕਿਹਾ ਕਿ ਮੈਂ ਤਾਂ ਆਪਣਾ ਸਿਰ ਇਹੋ ਜਿਹੇ ਮਨੁੱਖਾਂ ਦੇ ਪੈਰਾਂ 'ਚ ਰੱਖਦਾ ਹਾਂ। ਸਿਰ ਨਾਨਕ ਲੋਕਾ ਪਾਵਹਿ, ਇਹ ਤਾਂ ਨਿਮਰਤਾ ਦੀ ਹੱਦ ਹੈ।
ਜੀ, ਅਤੇ ਫਿਰ ਬਲਿਹਾਰੀ ਜਾਉ ਜੇਤੇ ਤੇਰੇ ਨਾਉ ਕਹਿ ਕੇ ਉਹ ਸਿਰਫ ਪਰਮਾਤਮਾ ਤੇ ਹੀ ਨਹੀਂ, ਬਲਕਿ ਉਸ ਦੀ ਸਾਰੀ ਸ੍ਰਿਸ਼ਟੀ ਤੋਂ ਕੁਰਬਾਨ ਜਾਂਦੇ ਨੇ, ਉਸ ਦੇ ਸਾਰੇ ਰੂਪਾਂ ਤੋਂ, ਨਾਵ, ਨਾਮ।
ਤਾਂ ਫਿਰ ਸਾਰੀ ਗੱਲ ਦਾ ਸਾਰ ਇਹ ਨਿਕਲਿਆ ਕਿ ਅਮ, ਅਸਲ ਅਧਿਆਤਮਿਕ ਬਸੰਤ ਕਿਸੇ ਬਾਹਰੀ ਭੇਟਾ, ਤੀਰਥ ਜਾਂ ਮੂਰਤ ਤੇ ਨਿਰਭਰ ਨਹੀਂ ਹੈ।
ਬਿਲਕੁਲ ਨਹੀਂ, ਇਹ ਤਾਂ ਇੱਕ ਅੰਦਰੂਨੀ ਨਜ਼ਰੀਏ ਦੀ ਤਬਦੀਲੀ ਹੈ। ਹਰ ਜੀਵ ਵਿੱਚ ਉਸ ਇੱਕ ਨੂੰ ਦੇਖਣਾ ਤੇ ਨਿਮਰਤਾ ਤੇ ਸੇਵਾ ਦਾ ਰਾਹ ਅਪਣਾਉਣਾ।
ਬਿਲਕੁਲ। ਤੇ ਇੱਥੇ ਅਸੀਂ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ, ਉਹੀ ਤੁਕ, ਅਣਜਾਣਤ ਨਾਮ ਵਖਾਣੀਏ, ਬਿਨਾਂ ਪੂਰੀ ਤਰ੍ਹਾਂ ਜਾਣੇ ਨਾਮ ਜਪਣਾ। ਕੀ ਇਸ ਦਾ ਮਤਲਬ ਅੰਨ੍ਹੀ ਸ਼ਰਧਾ ਹੈ ਜਾਂ ਇਸ ਦਾ ਭਾਵ ਇਹ ਹੈ ਕਿ ਅਧਿਆਤਮਿਕ ਸਫ਼ਰ ਸ਼ੁਰੂ ਕਰਨ ਲਈ ਪੂਰੀ ਤਰਕਸ਼ੀਲ ਸਮਝ ਦੀ ਉਡੀਕ ਨਹੀਂ ਕਰਨੀ ਚਾਹੀਦੀ?
ਬਹੁਤ ਡੂੰਘਾ ਸਵਾਲ ਹੈ। ਕੋਈ ਉਸ ਚੀਜ਼ ਦੀ ਖੋਜ ਕਿਵੇਂ ਸ਼ੁਰੂ ਕਰ ਸਕਦਾ ਹੈ ਜਿਸ ਨੂੰ ਮਨੁੱਖੀ ਬੁੱਧੀ ਸ਼ਾਇਦ ਕਦੇ ਵੀ ਪੂਰੀ ਤਰ੍ਹਾਂ ਸਮਝ ਹੀ ਨਾ ਸਕੇ? ਇਸ ਦਾ ਪਹਿਲਾ ਕਦਮ ਕੀ ਹੋਵੇਗਾ?
ਅ, ਸ਼ਾਇਦ ਆਪਣੀ ਮੱਤ ਬੁੱਧੀ ਨੂੰ ਸਾਈਡ ਤੇ ਰੱਖ ਕੇ ਪੂਰੀ ਸ਼ਰਧਾ ਨਾਲ, ਵਿਸ਼ਵਾਸ ਨਾਲ ਉਸ ਇੱਕ ਪਰਮਾਤਮਾ ਦਾ ਨਾਮ ਜਪੀਏ ਤੇ ਵਿਚਾਰੀਏ।
ਇਸੇ ਡੂੰਘੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।